ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਲੇਟੈਸਟ ਕਲੈਕਸ਼ਨ ਲੈ ਕੇ ਆਏ, ਇਹ ਫਸਟ ਟਾਈਮ ਤੁਹਾਡੇ ਲਈ ਐਦਾਂ ਦੀ ਲੇਟੈਸਟ ਕਲੈਕਸ਼ਨ ਹੈ ਜੋ ਤੁਸੀਂ ਦੇਖ ਰਹੇ ਹੋਗੇ ਆਪਣੇ ਬੁਟੀਕ ਦੇ ਉੱਤੇ। ਤੇ ਐਦਾਂ ਦੇ ਸੂਟ ਲੈਣ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਐਦਾਂ ਦੇ ਸੂਟ ਤੁਸੀਂ ਲਓਗੇ, ਸਿਰਫ ਤੁਹਾਡੇ ਪਾਏ ਦਿਖਣਗੇ, ਇਸ ਤੋਂ ਪਹਿਲਾਂ ਕਿਸੇ ਦੇ ਪਾਏ ਨਹੀਂ ਦਿਖਣਗੇ। ਐਦਾਂ ਦੇ ਸੂਟ ਤੇ ਲੇਟੈਸਟ ਜੀਆਂ ਕਲੈਕਸ਼ਨਸ ਤੁਹਾਡੇ ਲਈ ਆਪਾਂ ਲੈ ਕੇ ਆ ਰਹੇ ਹਾਂਗੇ। ਬਹੁਤ ਜ਼ਿਆਦਾ ਵਧੀਆ ਕੱਲ੍ਹ ਬਰਬਰੀ ਵਾਲੇ ਸੂਟਾਂ ਦਾ ਰਿਸਪੌਂਸ ਰਿਹਾ, ਕਿਉਂਕਿ ਉਹਨਾਂ ਦੇ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣੇ ਸੀਗੇ, ਬਟ ਆਪਾਂ ਉਹਨਾਂ ਨੂੰ ਦੁਬਾਰਾ ਰਿਪੀਟ ਕਰ ਚੁੱਕੇ ਆਂਗੇ। ਰੀਸਟਾਕ ਹੋ ਜਾਣਗੇ ਅੱਜ। ਜੇ ਕਿਸੇ ਭੈਣ ਨੇ ਲੈਣੇ ਨੇ, ਫਟਾਫਟ ਪਹਿਲਾਂ ਹੀ ਆਰਡਰ ਬੁੱਕ ਕਰ ਦਿਓ। ਸੇਮ ਕਲਰ ਆ ਜਾਣਗੇ ਸਾਰਿਆਂ ਦੇ ਵਿੱਚ ਸਿਮਿਲਰ ਜੇ। ਤੇ ਬਾਕੀ ਲਓ ਜੀ, ਇਹ ਵਾਲੇ ਅੱਜ ਵਾਲੇ ਨੇਗੇ ਜਿਹੜੇ, ਇਹ ਮਸਕ ਗਲਾਸ ਦੇ ਸੂਟ ਰਹਿਣਗੇ, ਸੈਮੀ ਫਾਰਮਲ ਨੇ। ਇਹਨਾਂ ਨੂੰ ਤੁਸੀਂ ਪਾਰਟੀ ਤੇ ਵੀ ਪਾ ਸਕਦੇ ਹੋਗੇ, ਕਿਤੇ ਅਖੰਡ ਪਾਠ ਸਾਹਿਬ ਤੇ, ਕਿਤੇ ਵੀ ਕਿਸੇ ਵੀ ਛੋਟੇ ਮੋਟੇ ਫੰਕਸ਼ਨ ਤੇ ਇਹਨਾਂ ਨੂੰ ਪਾ ਸਕਦੇ ਹੋਗੇ। ਇਹਨਾਂ ਨੂੰ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾਉਣ ਲਈ ਉਹ ਸਟੀਚਿੰਗ ਤੇ ਪੈਟਰਨ ਤੇ ਹੁੰਦਾ ਹੈਗਾ ਜਾਂ ਫਿਰ ਹਲਕੀ ਫੁਲਕੀ ਇੰਬੋਡਰੀ ਹੁੰਦੀ ਹੈਗੀ, ਬਾਕੀ ਆਪਾਂ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਵਾ ਲੈਂਦੇ ਹੈਗੇ। ਇਹ ਰੰਗ ਰਸ਼ੀਆ ਦੇ ਸੂਟ ਰਹਿਣਗੇ, ਬ੍ਰਾਂਡ ਦੇ ਸੂਟ ਨੇ ਜੀ। ਇਹ ਬਹੁਤ ਅੱਛਾ ਫੈਬਰਿਕ ਹੈ। ਇਹਦੇ ਵਿੱਚ ਇਹਦਾ ਲਾਈਨਸ ਬਣੀਆਂ ਹੋਈਆਂ ਨੇਗੀਆਂ, ਦੇਖੋ ਸਟਰਾਈਪ ਬਣੀਆਂ ਹੋਈਆਂ ਨੇਗੀਆਂ। ਉਹ ਬਿਲਕੁਲ ਉਹ ਨਹੀਂ ਹੈਗਾ, ਬਿਲਕੁਲ ਸੌਫਟ ਸਟੱਫ ਹੈਗਾ, ਕੋਈ ਚੁੱਭਣ ਵਾਲੀ ਚੀਜ਼ ਨਹੀਂ ਹੈਗੀ, ਕੋਈ ਹਾਰਡ ਚੀਜ਼ ਨਹੀਂ ਹੈਗੀ, ਤੇ ਉਹ ਵੀ ਨਹੀਂ ਹੈਗਾ ਵੀ ਬੜਾ ਲਿਲਕਾ ਲਿਲਕਾ ਜਿਹਾ ਜਾਂ ਇੱਦਾਂ ਦਾ ਕੱਪੜਾ ਹੁੰਦਾ ਹੈਗਾ, ਢਿਲਕਿਆ ਢਿਲਕਿਆ ਜਿਹਾ ਹੁੰਦਾ ਹੈਗਾ, ਉਹ ਵਾਲੀ ਚੀਜ਼ ਨਹੀਂ ਹੈਗੀ। ਬਹੁਤ ਸੋਹਣੀ ਹੈ। ਇਹਦੇ ਨਾਲ ਮਸ਼ਲੀਨ ਦੀਆਂ ਆਪਾਂ ਨੇ ਬਾਟਮ ਪੇਅਰ ਅਪ ਕੀਤੀਆਂ ਨੇਗੀਆਂ। ਇੱਦਾਂ ਦੀਆਂ ਲੇਟੈਸਟ ਕਲੈਕਸ਼ਨ ਤੁਹਾਨੂੰ ਸਿਰਫ ਸਾਡੇ ਬੁਟੀਕ ਤੋਂ ਹੀ ਮਿਲ ਸਕਦੀਆਂ ਨੇਗੀਆਂ ਜੀ। ਬਹੁਤ ਸੋਹਣੀਆਂ ਕਲੈਕਸ਼ਨ ਤੁਹਾਡੇ ਲਈ ਆਪਾਂ ਲੈ ਕੇ ਆ ਰਹੇ ਹਾਂਗੇ। ਬਾਕੀ ਤੁਹਾਡੀ ਆਪਣੀ ਕਿੱਦਾਂ ਦੀ ਚੁਆਇਸ ਹੈਗੀ, ਤੁਸੀਂ ਕਿਹੜੇ ਸੂਟ ਨੂੰ ਪਸੰਦ ਕਰ ਰਹੇ ਹੋ, ਕਿਹੜੇ ਕਲਰ ਨੂੰ ਪਸੰਦ ਕਰ ਰਹੇ ਹੋ, ਫਟਾਫਟ ਆਰਡਰ ਪਲੇਸ ਕਰਦੇ ਜਾਇਓ। ਤੇ ਨੈਕਸਟ ਕਲਰ ਵੀ, ਫਸਟ ਕਲਰ ਦੇਖੋ ਮੈਂ ਤੁਹਾਨੂੰ ਬਲੈਕ ਦਿਖਾ ਚੁੱਕੀ ਹਾਂ। ਸੈਕਿੰਡ ਕਲਰ ਜਿਹੜਾ ਆਪਣਾ ਆ ਗਿਆ ਜੀ, ਉਹ ਆ ਗਿਆ ਜੀ ਆਫ ਵਾਈਟ ਦੇ ਵਿੱਚ। ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕਲੋਜ਼ ਤੋਂ ਦਿਖਾ ਸਕਦੀ ਹਾਂ ਵੀ ਕਿੱਦਾਂ ਦਾ ਫੈਬਰਿਕ ਹੈਗਾ ਇਹ। ਇਹਦੀ ਬੈਕ ਸਾਈਡ ਤੋਂ ਵੀ ਤੁਹਾਨੂੰ ਪਤਾ ਚੱਲੂਗਾ, ਬਹੁਤ ਪਿਆਰਾ ਫੈਬਰਿਕ ਹੈ ਜੀ। ਐਦਾਂ ਦੀ ਲੇਟੈਸਟ ਜੀਆਂ ਕਲੈਕਸ਼ਨਸ ਸਿਰਫ ਤੁਸੀਂ ਪਹਿਲੀ ਵਾਰ ਪਾਓਗੇ। ਤੇ ਦੇਖੋ ਜੀ, ਬਾਅਦ ਦੇ ਵਿੱਚ ਅਸਲ ਦੇ ਵਿੱਚ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ, ਨਿਊ ਚੀਜ਼ ਆਉਂਦੀ ਹੈ, ਤਾਂ ਉਹ ਅਸਲ ਰੀਅਲ ਰੀਅਲਟੀ ਹੁੰਦੀ ਹੈ ਉਹਦੇ ਵਿੱਚ। ਬਾਅਦ ਦੇ ਵਿੱਚ ਹੈ ਨਾ ਉਹਨਾਂ ਦੀਆਂ ਕਾਪੀਜ਼ ਬਣ ਜਾਂਦੀਆਂ ਨੇਗੀਆਂ। ਇਸ ਲਈ ਆਪਾਂ ਇਹ ਫਸਟ ਟਾਈਮ ਲੈ ਕੇ ਆਏ ਆਂਗੇ ਇੱਦਾਂ ਦੀਆਂ ਚੀਜ਼ਾਂ। ਅਤੇ ਬਾਅਦ ਦੇ ਵਿੱਚ ਇਹਨਾਂ ਦੀਆਂ ਕਾਪੀਜ਼ ਹਰ ਇੱਕ ਬ੍ਰੈਂਡ 'ਚ ਬਣ ਜਾਂਦੀਆਂ ਨੇਗੀਆਂ, ਹਰ ਇੱਕ ਲੋਕਲ ਮਾਲ ਦੇ ਵਿੱਚ ਵੀ ਬਣ ਜਾਂਦੀਆਂ ਨੇਗੀਆਂ। ਇਹ ਜਦੋਂ ਫਸਟ ਚੀਜ਼ ਆਉਂਦੀ ਹੈ, ਜੋ ਫਸਟ ਆਪਾਂ ਕਹਿੰਦੇ ਹੈਗੇ first impress impression is last impression, ਉਹ ਚੀਜ਼ ਹੋ ਜਾਂਦੀ ਹੈਗੀ। ਇਹ ਫਸਟ ਟਾਈਮ ਤੁਹਾਡੇ ਲਈ ਲੈ ਕੇ ਆਏ ਆ ਇੱਦਾਂ ਦੀਆਂ ਚੀਜ਼ਾਂ ਆਪਾਂ। ਦੇਖੋ, ਅਨੀਅਨ ਸ਼ੇਡ ਹੈ, ਬੜਾ ਪਿਆਰਾ ਜਿਹਾ ਅਨੀਅਨ ਸ਼ੇਡ ਹੈ।
ਐਂਡ ਨੈਕਸਟ ਜੋ ਹੈਗਾ ਆਪਣੇ ਕੋਲੇ ਬੜਾ ਪਿਆਰਾ ਜਿਹਾ ਗ੍ਰੀਨਿਸ਼, ਨਿਊ ਗ੍ਰੀਨ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਸ਼ੇਡ ਹੈਗਾ। ਕਲਰ ਇੰਨੇ ਕੁ ਸੋਹਣੇ ਨੇ ਇਹਦੇ ਵਿੱਚ, ਬਹੁਤ ਸੋਹਣੇ ਨੇ, ਐਦਾਂ ਦਿਲ ਕਰਦਾ ਵੀ ਕਿਹੜਾ ਸੂਟ ਛੱਡੀਏ, ਕਿਹੜਾ ਸਟਿਚ ਕਰਵਾਈਏ, ਇੰਨੇ ਕੁ ਸੋਹਣੇ ਕਲਰ ਨੇਗੇ। ਐਦਾਂ ਦੀਆਂ ਚੀਜ਼ਾਂ ਸਿਰਫ ਤੁਸੀਂ ਸਾਡੇ ਕੋਲੋਂ ਹੀ ਲੈ ਸਕਦੇ ਹੋਗੇ। ਬਹੁਤ ਪਿਆਰੀਆਂ ਚੀਜ਼ਾਂ ਨੇ ਜੀ। ਬਾਅਦ ਦੇ ਵਿੱਚ ਇਹਨਾਂ ਦੀਆਂ ਕਾਪੀਜ਼ ਹੋ ਕੇ ਆ ਜਾਂਦੀਆਂ ਨੇਗੀਆਂ। ਤੁਸੀਂ ਭੈਣਾਂ ਦੀ ਡਿਮਾਂਡ ਦੇ ਉੱਤੇ ਆਪਾਂ ਨਵੀਆਂ ਤੋਂ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂਗੇ। ਤੇ ਨੈਕਸਟ ਕਲਰ ਇਹਦੇ ਵਿੱਚ ਲਾਈਟ ਗ੍ਰੇ ਆ ਗਿਆ, ਲਾਈਟ ਗ੍ਰੇ ਆ ਗਿਆ, ਸਿਲਵਰ ਗ੍ਰੇ ਜਿਹਾ ਕਹਿ ਸਕਦੇ ਹਾਂ ਇਹਨੂੰ, ਸਿਲਵਰ ਗ੍ਰੇ ਕਹਿ ਸਕਦੇ ਹਾਂਗੇ। ਸਿਲਵਰ ਕਲਰ ਆ ਗਿਆ ਜੀ। ਇਹ ਕਲਰ ਦੇਖੋ ਮੋਸਟਲੀ ਬਹੁਤ ਘੱਟ ਆਉਂਦੇ ਨੇ, ਇਦਾਂ ਦੇ ਕਲਰ ਹੁੰਦੇ ਨੇ। ਉਸ ਤੋਂ ਬਾਅਦ ਆ ਗਿਆ ਜੀ ਡਾਰਕ ਗ੍ਰੇ, ਬਹੁਤ ਪਿਆਰਾ ਕਲਰ ਹੈ ਡਾਰਕ ਗ੍ਰੇ। ਇਹਦਾ ਪ੍ਰਿੰਟ ਆਫ ਵਾਈਟ ਵਾਲੇ ਨਾਲ ਦਾ ਹੈਗਾ ਤੇ ਇਹਦੀ ਬਾਟਮ ਰਹੂਗੀ। ਇਹ ਸਾਰੇ ਕਲਰ ਮੈਂ ਦੁਬਾਰਾ ਤੋਂ ਤੁਹਾਨੂੰ ਰਿਪੀਟ ਕਰ ਰਹੀ ਹਾਂਗੀ, ਬਹੁਤ ਸੋਹਣੇ ਕਲਰ ਨੇਗੇ। ਤੇ ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। ਤੇ ਇਹਨਾਂ ਦਾ ਪ੍ਰਾਈਸ ਬਿਲਕੁਲ ਜੈਨੂਅਨ ਬਾਰਾਂ ਸੌ ਰੁਪਏ, ਬਾਰਾਂ ਸੌ ਇਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ, ਸਿਰਫ ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ, ਮੀਡੀਅਮ ਜੇ ਆਪਣੇ ਪ੍ਰਾਈਸ ਰੱਖੇ ਹੋਏ ਹੁੰਦੇ ਨੇਗੇ, ਜਿਹੜੀਆਂ ਆਮ ਹਰ ਭੈਣ ਲੈ ਸਕਦੀ ਹੈਗੀ। ਨਾਰਮਲ ਰੇਂਜ ਹੈ ਜੀ, ਨਾਰਮਲ ਰੇਂਜ ਦੇ ਸੂਟ ਹੁੰਦੇ ਨੇ ਜੀ ਆਪਣੇ। ਬਟ ਆਪਾਂ ਵਧੀਆ ਚੀਜ਼ਾਂ, ਵਧੀਆ ਕੁਆਲਿਟੀਜ਼ ਤੇ ਬ੍ਰਾਂਡ ਦੇ ਸੂਟ ਹੋਣਗੇ ਜੀ ਰੰਗ ਰਸ਼ੀਆ ਦੇ। ਤੇ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਰੰਗ ਰਸ਼ੀਆ ਦੇ ਸੂਟ ਰਹਿਣਗੇ ਜੀ ਇਹ। ਤੇ ਆਪਾਂ ਨੂੰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਤੇ ਬਹੁਤ ਪਿਆਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਐਦਾਂ ਦੇ ਲੇਟੈਸਟ ਚੀਜ਼ਾਂ ਲੈਣ ਦੇ ਲਈ ਸਾਡੇ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਡੇਲੀ ਲੇਟੈਸਟ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਬਹੁਤ ਸੋਹਣੇ ਸੂਟ ਨੇ ਤੇ ਲਿਮਿਟ ਜਿਹਾ ਸਟਾਕ ਹੈ, ਫਟਾਫਟ ਆਰਡਰ ਪਲੇਸ ਕਰਿਓ, ਫਿਰ ਪਿੱਛੋਂ ਭੈਣਾਂ ਰਹਿ ਜਾਂਦੀਆਂ ਨੇ ਜੀ। ਕਈ ਕਈ ਦਿਨਾਂ ਤੱਕ ਇਹ ਵੀਡੀਓਜ਼ ਨੂੰ ਦੇਖਦੇ ਨੇਗੇ। ਆਪ ਅੱਜ ਦਸ ਤਰੀਕ ਹੋ ਚੁੱਕੀ ਹੈ ਜੀ ਤੇ ਦਸ ਸੈਪਟੰਬਰ ਹੈਗਾ, ਤੇ ਦਸ ਸੈਪਟੰਬਰ ਨੂੰ ਆਪਾਂ ਇਹ ਜਿਹੜੀ ਵੀਡੀਓ ਹੈ ਅਪਲੋਡ ਕਰ ਰਹੇ ਹਾਂ ਜੀ। Thank you.